Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜੋ ਸੋਸ਼ਲ ਮੀਡੀਆ ਤੇ ਚਾਈਨੀਜ਼ ਜਿਹੜੇ ਚਲਾਉਂਦੇ ਆ, ਟਵਿੱਟਰ ਚਲਾਉਂਦੇ ਆ ਜਾਂ ਹੋਰ ਜਿਹੜੇ ਫੇਸਬੁੱਕ, ਇੰਸਟਾਗ੍ਰਾਮ ਚਲਾਉਂਦੇ ਆ, ਉਹਦੇ ਉੱਤੇ ਖਾਲਸਾ ਰਾਜ ਜਾਂ ਖਾਲਸਾ ਦੇ ਸੰਬੰਧ ਵਿੱਚ ਪੋਸਟਾਂ ਜਿਹੜੇ ਹੈਗੇ ਉਹ ਪਾ ਰਹੇ ਆ, ਉਹਨਾਂ ਦਾ ਕੀ ਇੰਟਰਸਟ ਹੈ ਜਾਂ ਕੀ ਉਹ ਦਿਲਚਸਪੀ ਇਹਦੇ ਵਿੱਚ ਲੈਂਦੇ ਆ, ਆਪਾਂ ਉਹਦੇ ਬਾਰੇ 'ਚ ਆਪਾਂ ਗੱਲ ਕਰਨੀ ਆ। 1842 ਦੇ ਵਿੱਚ ਨਾ ਇੱਕ ਮਹਾਰਾਜਾ ਸ਼ੇਰ ਸਿੰਘ ਅਤੇ ਜਿਹੜੇ ਚੀਨ ਦੇ ਜਿਹੜੇ ਹੋਏ ਆ, ਇੱਕ ਉਹਨਾਂ ਦੇ ਵਿੱਚ ਇੱਕ ਸੰਧੀ ਹੋਈ ਸੀ, ਜਿਹਨੂੰ ਕਹਿੰਦੇ ਚੂਸ਼ਲ ਸੰਧੀ ਕਹਿੰਦੇ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਤਿੱਬਤ ਨੂੰ ਜਿੱਤਿਆ, ਲੇਹ ਲਦਾਖ ਨੂੰ ਜਿੱਤਿਆ, ਲੇਹ ਲਦਾਖ ਨੂੰ ਖਾਲਸਾ ਰਾਜ ਦਾ ਹਿੱਸਾ ਬਣਾਇਆ, ਤਾਂ ਜਦੋਂ ਉਹ ਜਿਹੜੀ ਤਾਕਤ ਆ ਉਹ ਦਿਨ ਬ ਦਿਨ ਖਾਲਸੇ ਦੀ ਵੱਧਦੀ ਜਾ ਰਹੀ ਸੀ, ਤਾਂ ਉਹਨੂੰ ਸਟਾਪ ਕਰਨ ਵਾਸਤੇ ਫਿਰ ਜਿਹੜੀ ਚੀਨ ਨੇ, ਤਿੱਬਤ ਨੇ ਰਲ ਕੇ ਇੱਕ ਜਿਹੜੀ ਹੈਗੀ ਆ ਉਹ ਸੰਧੀ ਖਾਲਸਾ ਫੌਜਾਂ ਨਾਲ ਕੀਤੀ ਸੀਗੀ, ਜਾਂ ਖਾਲਸਾ ਰਾਜ ਨਾਲ ਜਾਂ ਉਹਦੇ ਮਹਾਰਾਜਾ ਸ਼ੇਰ ਸਿੰਘ ਨਾਲ ਕੀਤੀ ਸੀਗੀ ਕਿ ਤੁਸੀਂ, ਉਹਦਾ ਮੇਨ ਮਕਸਦ ਕੀ ਸੀਗਾ, ਅੱਜ ਆਪਾਂ ਉਹਦੇ ਬਾਰੇ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੋਇਆ ਸੀਗਾ। 1842 ਚ ਚੂਸ਼ੂਲ ਸੰਧੀ, ਟ੍ਰੀਟੀ ਆਫ ਚੂਸ਼ਲ ਮਹਾਰਾਜਾ ਸ਼ੇਰ ਸਿੰਘ, ਜਿਸ ਨੂੰ ਡੋਗਰਾ ਤਿੱਬਤੀ ਸੰਧੀ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਉਹਨਾਂ ਨੇ ਮੇਨ ਜੋ ਗੱਲਾਂ ਸੀਗੀਆਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਕੀ ਕੀ ਹੋਈਆਂ ਸੀਗੀਆਂ ਉਹਦੇ ਵਿੱਚ। ਸੰਧੀ ਦੀਆਂ ਮੁੱਖ ਗੱਲਾਂ ਇਹ ਸੀਗੀਆਂ ਕਿ ਸੰਧੀ ਨੇ ਸਿੱਖ ਸਾਮਰਾਜ, ਜਿਸ ਵਿੱਚ ਜੰਮੂ ਸ਼ਾਮਲ ਸੀ, ਤਿੱਬਤ ਕੇਂਦਰ ਸਰਕਾਰ ਦਰਮਿਆਨ ਸ਼ਾਂਤੀ, ਮਿੱਤਰਤਾ ਅਤੇ ਏਕਤਾ ਨੂੰ ਸਥਾਪਿਤ ਕਰਨ ਲਈ ਵਚਨਬੱਧਤਾ ਜਤਾਈ। ਸ਼ਾਂਤੀ ਮਤਲਬ ਕਿ ਉਹ ਕਹਿੰਦੇ ਵੀ ਹੁਣ ਖਾਲਸਾ ਫੌਜਾਂ ਇੱਥੇ ਤੱਕ ਹੀ ਸੀਮਿਤ ਰਹਿਣ, ਇਹ ਤੋਂ ਅੱਗੇ ਨਾ ਜਾਣ। ਇੱਕ ਤਰ੍ਹਾਂ ਦਾ ਬਾਰਡਰ ਜਿਹੜਾ ਹੈਗਾ ਉਹ ਕ੍ਰੀਏਟ ਉੱਥੇ ਕਰ ਦਿੱਤਾ ਗਿਆ। ਖਾਲਸਾ ਡਿਪਲੋਮੈਟ ਲਾ ਲਓ ਜਾਂ ਉਸ ਸਮੇਂ ਦੇ ਚੀਨ ਦੇ ਡਿਪਲੋਮੈਟਸ ਲਾ ਲਓ, ਉਹਨਾਂ ਨੇ ਡਿਪਲੋਮੈਟਸ ਨੇ ਤੇ ਆਪਣੇ ਡਿਪਲੋਮੈਟਸ ਨੇ ਰਲ ਕੇ ਇੱਕ ਜਿਹੜੀ ਹੈਗੀ ਆ ਉੱਥੇ ਸੰਧੀ ਕੀਤੀ ਸੀ ਕਿ ਇੱਥੇ ਤੱਕ ਤੁਸੀਂ ਰਹਿਣਾ, ਇਹ ਤੋਂ ਅੱਗੇ ਤੁਸੀਂ ਜਿਹੜਾ ਉਹ ਨਹੀਂ ਆਉਣਾ ਹੈਗਾ। ਉਹਦੇ ਬਾਅਦ ਜਿਹੜੀ ਉੱਥੇ ਸੀਗੀਆਂ ਸਰਹੱਦਾਂ ਜਿਹੜੀਆਂ ਹੈਗੀਆਂ ਦੋਨੇ ਧਿਰਾਂ ਦੀਆਂ, ਜਿਹੜੀਆਂ ਸਰਹੱਦਾਂ ਵੀ ਚੀਨ ਨੇ ਕਹਿ ਤਾ ਵੀ ਲਦਾਖ ਦੇ ਪਰਲੇ ਪਾਸੇ ਵਾਲਾ ਹਿੱਸਾ ਸਾਡਾ ਹੈ, ਲਦਾਖ ਦੇ ਇੱਧਰ ਇੱਧਰ ਜੰਮੂ ਕਸ਼ਮੀਰ ਤੇ ਲਦਾਖ ਇਹ ਸਾਰੇ ਹੈਗੇ ਆ, ਇਹ ਤੁਹਾਡੇ ਹਿੱਸੇ ਆ ਤੇ ਇਹ ਤੋਂ ਅੱਗੇ ਤੁਸੀਂ ਆਉਣਾ ਨਹੀਂ ਹੈਗਾ। ਉਸ ਤੋਂ ਬਾਅਦ ਨਾ ਆਪਸ ਦੇ ਵਿੱਚ ਜਿਹੜਾ ਹੈਗਾ ਵਪਾਰ ਵੀ ਸ਼ੁਰੂ ਹੋਇਆ ਸੀਗਾ। ਫਿਰ ਜਿਹੜਾ ਹੈਗਾ ਇਹਨਾਂ ਦਾ ਆਪਸੀ ਸੜਕ ਦਾ ਜਿਹੜਾ ਹੈਗਾ ਲਦਾਖ ਦੀ ਸੜਕ ਰਾਹੀਂ ਪਸ਼ਮੀਨਾ, ਉੱਨ, ਸ਼ਾਲ ਅਤੇ ਚਾਹ ਦਾ ਵਪਾਰ ਪੁਰਾਣੇ ਰੀਤੀ ਰਿਵਾਜ ਅਨੁਸਾਰ ਜਾਰੀ ਰੱਖਣ ਦੀ ਸਹਿਮਤੀ ਹੋਈ। ਵਪਾਰ ਵੀ ਉੱਥੇ ਫਿਰ ਚੀਨ ਨਾਲ ਹੋ ਰਿਹਾ ਸੀ ਜਦੋਂ ਥੋੜ੍ਹਾ ਆਪ ਦਾ ਰਾਜ ਸੀਗਾ। ਫਿਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਿਹੜਾ ਹੈਗਾ ਵੱਡੇ ਵੱਡੇ ਦੇਸ਼ਾਂ ਨਾਲ ਜਿਹੜੀ ਤੋਂ ਵੀ ਹੈਗੀਆਂ ਉਹ ਸੰਧੀਆਂ ਹੈਗੀਆਂ ਉਹ ਕੀਤੀਆਂ, ਬੜੇ ਬੜੇ ਜਿਵੇਂ ਫਰਾਂਸ ਨਾਲ, ਚਾਈਨਾ ਨਾਲ, ਠੀਕ ਹੈ। ਉਸ ਤੋਂ ਬਾਅਦ ਜਦੋਂ 1800 ਜਦੋਂ ਆਪਣਾ ਖਾਲਸਾ ਰਾਜ ਜਿਹੜਾ ਹੈਗਾ ਉਹ ਜਾਂਦਾ, ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਸਿੱਖ ਜਿਹੜੇ ਹੈਗੇ ਉਹ ਅੰਗਰੇਜ਼ਾਂ ਦੇ ਗੁਲਾਮ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਪਹਿਲੀ ਜਿਹੜੀ ਜੰਗ 1962 ਦੇ ਵਿੱਚ ਚੀਨ ਤੇ ਭਾਰਤ ਦੀ ਲੱਗਦੀ ਹੈ ਤੇ ਜਿਹਦੇ ਵਿੱਚ ਭਾਰਤ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਸੀਗੀ ਤੇ ਉਹਨਾਂ ਨੇ ਫਿਰ ਲਦਾਖ ਤੇ ਕਬਜ਼ਾ ਕਰ ਲਿਆ ਸੀ। ਉਹਨਾਂ ਨੇ ਜਿਹੜਾ ਅਕਸਾਈ ਚਿੰਨ ਹੈਗਾ 1962 ਦੇ ਜਿਹੜਾ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ ਸੀ ਲੇਹ ਲਦਾਖ ਦਾ ਇਲਾਕਾ, ਤਿੱਬਤ ਤੱਕ ਦਾ ਇਲਾਕਾ ਦਾ, ਉਹ ਫਿਰ ਸਾਰਾ ਚੀਨ ਨੇ ਉੱਤੇ ਆਪਣਾ ਕਬਜ਼ਾ ਕਰ ਲਿਆ। ਠੀਕ ਹੈ ਜੀ। ਇਹ ਤੋਂ ਇਲਾਵਾ ਜਦੋਂ ਅਕਸਾਈ ਚਿੰਨ ਤੇ ਕਬਜ਼ਾ ਕੀਤਾ ਚੀਨ ਨੇ ਤੇ 38,000 ਕਿਲੋਮੀਟਰ ਵਰਗ ਏਰੀਆ ਦੱਬਿਆ, ਕਬਜ਼ਾ ਅੱਜ ਵੀ ਉੱਥੇ ਕਰਿਆ ਪਿਆ। ਅੱਜ ਵੀ ਉੱਥੇ ਹੈਗਾ ਜਿਹੜਾ ਚੀਨ ਨੇ ਆਪਣੀਆਂ ਸੜਕਾਂ ਬਣਾ ਲਈਆਂ, ਠੀਕ ਹੈ, ਤੇ ਅੱਜ ਵੀ ਉਹ ਜਿਹੜੀ ਹੈਗੀ ਆ ਜਗ੍ਹਾ ਤੇ ਕਬਜ਼ਾ ਚੀਨ ਨੇ ਕਰ ਲਿਆ, ਯਾਨੀ ਕਿ ਭਾਰਤ ਦਾ ਉਹ ਉੱਥੇ ਕੋਈ ਉਹ ਨਹੀਂ ਹੈਗਾ। ਉਸ ਤੋਂ ਇਲਾਵਾ ਜਿਹੜੀ ਚੀਨ ਦੀ ਫਾਈਵ ਫਿੰਗਰ ਪਾਲਿਸੀ ਹੈਗੀ ਹੈ, ਉਹਦੇ ਵਿੱਚ ਉਹਨਾਂ ਨੇ ਫਾਈਵ ਫਿੰਗਰ ਪਾਲਿਸੀ ਦੇ ਵਿੱਚ ਕੀ ਹੈ ਕਿ ਪੰਜ ਜਿਹੜੇ ਹੈਗੇ ਆ, ਜਿਵੇਂ ਸਿੱਕਮ ਹੋ ਗਿਆ, ਅਰੁਣਾਚਲ ਪ੍ਰਦੇਸ਼ ਹੋ ਗਿਆ, ਨੇਪਾਲ ਹੋ ਗਿਆ, ਤਿੱਬਤ ਹੋ ਗਿਆ ਤੇ ਲੇਹ ਲਦਾਖ ਹੋ ਗਿਆ, ਇਹਨਾਂ ਤੇ ਚੀਨ ਨੇ ਆਪਣਾ ਇਹਨੂੰ ਹਿੱਸਾ ਬਣਾਉਣਾ ਹੈ। ਉਹ ਫਾਈਵ ਫਿੰਗਰ ਪਾਲਿਸੀ ਹੈ, ਤੁਸੀਂ ਆਹ ਫੋਟੋ 'ਚ ਵੀ ਦੇਖ ਸਕਦੇ ਹੋ। ਸੋ ਇਹਦੇ ਵਿੱਚ ਕੀ ਹੈ ਕਿ ਫਾਈਵ ਫਿੰਗਰ ਪਾਲਿਸੀ ਨਾਲ ਫਿਰ ਉਹ ਜਿਵੇਂ ਉਹਨੇ ਇਹਦੇ 'ਚ ਕਬਜ਼ਾ ਕੀਤਾ, ਫਿਰ ਉਹ ਚਾਹੁੰਦਾ ਕਿ ਇਹ ਵੀ ਮੇਰੇ ਰਾਜ ਦੇ ਹਿੱਸੇ ਹੋਣ। ਤੁਸੀਂ ਹੁਣ ਦੇਖਿਆ ਹੋਣਾ ਅਰੁਣਾਚਲ ਪ੍ਰਦੇਸ਼ ਦੇ ਵਿੱਚ ਚੀਨ ਨੇ ਆਪਣੀਆਂ ਕਲੋਨੀਆਂ ਜਿਹੜੀਆਂ ਹੈਗੀਆਂ ਉਹ ਉੱਥੇ ਬਣਾ ਲਈਆਂ, ਉੱਥੇ ਪਿੰਡ ਹੈਗੇ ਉਹ ਵਸਾ ਲਏ ਉੱਥੇ ਸਾਰੇ, ਠੀਕ ਹੈ, ਉੱਥੇ ਸੜਕਾਂ ਦਾ ਨਿਰਮਾਣ ਹੋ ਰਿਹਾ। ਸੋ ਤੁਸੀਂ ਆਹ ਫੋਟੋ ਦੇਖ ਸਕਦੇ ਹੋ, ਇਹ ਚੀਨ ਜਿਹੜਾ ਹੈ, ਚੀਨ ਦਾ ਇੱਕ ਹੈਂਡਲ ਜਿਹੜਾ ਸੋਸ਼ਲ ਮੀਡੀਆ ਤੇ ਚੱਲਦਾ, ਉਹਦੇ ਵਿੱਚ ਆਹ ਦੇਖੋ ਤੁਸੀਂ, ਇਹਨਾਂ ਨੇ ਲਿਖਿਆ ਵੀ ਭਾਰਤ ਦੇ ਜਿਹੜੇ ਹੈਗੇ ਆ ਵੀ ਅਲੱਗ-ਅਲੱਗ ਹਿੱਸੇ, ਜਿਹੜੇ ਅਲੱਗ-ਅਲੱਗ ਜਿਹੜੇ ਉੱਥੇ ਭਾਸ਼ਾਵਾਂ ਬੋਲਦੇ, ਉਹ ਸਭ ਦੇ ਅਲੱਗ-ਅਲੱਗ ਹਿੱਸੇ ਆ। ਜਿਵੇਂ ਨਾਗਾਲੈਂਡ ਦਾ ਵੱਖਰਾ ਹੋ ਗਿਆ, ਉਹਦੇ ਇਲਾਵਾ ਤਾਮਿਲਨਾਡੂ ਦਾ ਵੱਖਰਾ ਹੋ ਗਿਆ, ਜਾਂ ਆਪਣਾ ਤੁਸੀਂ ਸਾਹਮਣੇ ਖਾਲਿਸਤਾਨ ਦੇਖ ਸਕਦੇ ਹੋ, ਪੰਜਾਬ ਦਾ ਖਾਲਿਸਤਾਨ ਲਿਖਿਆ ਹੋਇਆ। ਸੋ ਐਵੇਂ ਹੀ ਇਸ ਤੋਂ ਇਲਾਵਾ ਵੈਸਟਰਨ ਜਿਹੜੇ ਲੋਕ ਹੈਗੇ ਆ, ਉਹਨਾਂ ਨੇ ਆਪਣੀ ਫੋਟੋ ਵਿੱਚ ਦੇਖ ਸਕਦੇ ਹੋ ਕਿ ਇਹਦੇ ਵਿੱਚ ਉਹਨੇ ਖਾਲਿਸਤਾਨ ਦਾ, ਖਾਲਸਾ ਰਾਜ ਦਾ ਜਿਹੜਾ ਹੈਗਾ ਪੰਜਾਬ ਦਾ ਇੱਕ ਅਲੱਗ ਜਿਹੜਾ ਹੈਗਾ ਪੇਸ਼ ਕੀਤਾ ਹੈ। ਸੋ ਉਹਨਾਂ ਨੂੰ ਵੀ ਪਤਾ ਵੀ ਜੇ ਇਸ ਖਿੱਤੇ ਦੇ ਵਿੱਚ ਜਿਹੜਾ ਰੋਜ਼ ਲੜਾਈ ਹੁੰਦੀ ਹੈ, ਇਸ ਖਿੱਤੇ ਦੇ ਵਿੱਚ ਅਗਰ ਸ਼ਾਂਤੀ ਚਾਹੁੰਦੇ ਹੋ ਵੀ ਮਾਰ ਕਟਾਈ ਜੋ ਇੱਥੇ ਲੜਾਈ ਹੁੰਦੀ ਹੈ ਭਾਰਤ ਪਾਕਿਸਤਾਨ ਦੇ ਵਿੱਚ, ਇਹਦੇ ਵਿੱਚ ਇੱਕ ਬਫਰ ਸਟੇਟ ਹੋਣੀ ਜ਼ਰੂਰੀ ਹੈ ਤਾਂ ਕਿ ਉਧਰ ਪਾਕਿਸਤਾਨ ਵਾਲੇ ਪਾਸੇ ਵੀ ਸ਼ਾਂਤੀ ਰਹੇ, ਭਾਰਤ ਵਾਲੇ ਪਾਸੇ ਵੀ ਸ਼ਾਂਤੀ ਰਹੇ। ਸੋ ਇਹਦੇ ਵਿੱਚ ਜਿਹੜਾ ਹੈਗਾ ਉਹ ਖਾਲਿਸਤਾਨ ਜਾਂ ਖਾਲਸਾ ਰਾਜ ਹੈਗਾ, ਉਹ ਬੜੀ ਜਲਦੀ ਹੀ ਦੁਨੀਆ ਦੇ ਨਕਸ਼ੇ ਤੇ ਆ ਰਿਹਾ। ਦੁਨੀਆ ਨੇ, ਚੀਨ ਨੇ ਜਾਂ ਹੋਰ ਦੇਸ਼ਾਂ ਨੇ, ਆਹ ਤੁਸੀਂ ਸਾਹਮਣੇ ਫੋਟੋ ਦੇਖ ਸਕਦੇ ਹੋ, ਨਕਸ਼ੇ ਹੈਗੇ ਉਹ ਜਾਰੀ ਕਰ ਦਿੱਤੇ ਹੈ। ਠੀਕ ਹੈ, ਆਉਣ ਵਾਲਾ ਸਮਾਂ ਤੁਹਾਡੇ ਹੱਕ ਦੇ ਵਿੱਚ ਹੈ। ਸੋ ਤਾਂ ਹੀ ਜਿਹੜੇ ਚਾਈਨੀਜ਼ ਹੈਗੇ ਆ ਜਾਂ ਹੋਰ ਸੋਸ਼ਲ ਮੀਡੀਆ ਹੈਂਡਲ ਹੈਗੇ ਆ, ਉਹ ਤੁਹਾਡੀਆਂ ਜਿਹੜੀਆਂ ਹੈਗੀਆਂ ਮੈਪ ਦੀਆਂ ਜਿਹੜੀਆਂ ਫੋਟੋਆਂ ਉਹ ਵਾਇਰਲ ਕਰ ਰਹੇ ਆ। ਤੇ ਬਸ ਇਹੀ ਤੁਹਾਡੇ ਜਿਹੜੀ ਗੱਲਾਂ ਉਹ ਸਾਂਝੀਆਂ ਕਰਨੀਆਂ ਸੀਗੀਆਂ। ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।